ਦੇਖੋ, ਜਿੱਥੇ ਅਸੀਂ ਅੱਜ ਤੁਹਾਨੂੰ ਛਪਾਰ ਦਾ ਮੇਲਾ ਦਿਖਾਉਣ ਲੈ ਕੇ ਆਏ ਆ, ਉੱਥੇ ਸਾਨੂੰ ਇੱਕ ਬਜ਼ੁਰਗ ਮਿਲਦੇ ਨੇ ਜੋ ਕਿ ਇਹਨਾਂ ਨਾਲ ਗੱਲਬਾਤ ਕਰਦੇ ਆ। ਇਹ ਕਹਿੰਦੇ ਵੀ ਮੇਰਾ ਬੇਟਾ ਗੁੰਮ ਹੋ ਗਿਆ। ਇਹਨਾਂ ਤੋਂ ਪੁੱਛਦੇ ਆ ਵੀ ਕਦੋਂ ਗਿਆ ਸੀ, ਕੀ ਨਾਮ ਆ ਬੇਟੇ ਦਾ, ਜਿਹੜਾ ਥੋੜਾ ਜਿਹਾ ਸਾਨੂੰ ਦੱਸਣ ਤਾਂ ਜੋ ਅਸੀਂ ਮਾਧੀ ਇਸ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰ ਸਕੀਏ। ਮੈਂ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗਾ ਕਿ ਉਹਦੀ ਅੰਤ ਤੇ ਮੁੰਡੇ ਦੀ ਫੋਟੋ ਵੀ ਦਿਖਾਈ ਜਾਵੇ। ਸਤਿ ਸ਼੍ਰੀ ਅਕਾਲ ਜੀ।
ਕਿਲ੍ਹਾ ਰਾਏਪੁਰ ਤੋਂ ਜੀ।
ਕਿੱਥੋਂ, ਕਿੱਥੇ ਰਹਿੰਦੇ ਹੋ ਜੀ ਤੁਸੀਂ?
ਕਿਲ੍ਹਾ ਰਾਏਪੁਰ ਜੀ।
ਕਿਲ੍ਹਾ ਰਾਏਪੁਰ।
ਹਾਂਜੀ, ਖਾਰੇ ਖੂਹ ਕੋਲੇ ਜੀ।
ਜੀ, ਹੁਣ ਮੁੰਡਾ ਗੁੰਮਿਆ ਤੁਹਾਡਾ ਵੀ ਕਿੱਥੇ ਕਿੱਥੇ ਗੁੰਮਿਆ, ਕੀ ਨਾਮ ਆ?
ਪੰਜ ਪੰਜ ਤਰੀਕ ਦਾ ਜੀ, ਰਾਜਵੀਰ ਸਿੰਘ।
ਜੀ।
ਸੱਤ ਵਜੇ ਤੋਂ ਗੁੰਮ ਹੋ ਗਿਆ ਜੀ ਉਹ, ਸਾਢੇ ਸੱਤ ਵਜੇ ਤੋਂ।
ਜੀ। ਜੀ।
ਤੇ ਉਹ ਲੱਭ ਨਹੀਂ ਰਿਹਾ ਜੀ।
ਆਹ ਬੱਚਾ ਵਾ ਜਿਹੜਾ ਰਾਜਵੀਰ ਸਿੰਘ ਬਿੱਲਾ, ਪਿਤਾ ਇਹਦੇ ਅਮਰਜੀਤ ਸਿੰਘ, ਪੰਜ ਨੌ ਦੋ ਹਜ਼ਾਰ ਪੱਚੀ ਦਿਨ ਸ਼ੁੱਕਰਵਾਰ ਨੂੰ ਗੁੰਮ ਹੋਇਆ, ਜਿਹਦੀ ਉਮਰ ਪੱਚੀ ਸਾਲ ਆ ਤੇ ਕੱਦ ਪੰਜ ਫੁੱਟ ਪੰਜ ਇੰਚ ਆ। ਕਿਰਪਾ ਕਰਕੇ ਜਿਹੜਾ ਵੀ ਵੀਰ ਭਾਈ ਨੂੰ ਪਤਾ ਲੱਗਦਾ, ਉਹ ਇਹਨਾਂ ਦੀ ਮਦਦ ਜ਼ਰੂਰ ਕਰਨ। ਦੇਖੋ, ਇਹ ਕੋਈ ਦਾਨ ਨਹੀਂ ਮੰਗਦੇ, ਕੋਈ ਸੇਵਾ ਨਹੀਂ ਮੰਗ ਰਹੇ, ਇਹ ਸਿਰਫ ਆਪਣਾ ਇੱਕ ਬੇਟਾ ਮੰਗ ਰਹੇ ਨੇ ਕਿ ਜੀ ਮੇਰਾ ਬੇਟਾ ਘਰੋਂ ਗਿਆ ਪਰ ਅੱਜ ਤੱਕ ਮਿਲਿਆ ਨਹੀਂ। ਇਸ ਵੀਡੀਓ ਨੂੰ ਆਪਣੇ ਪੇਜਾਂ ਤੇ ਜ਼ਰੂਰ ਪਾ ਦਿਓ ਤਾਂ ਜੋ ਇਸ ਪਿਓ ਨੂੰ ਉਸ ਦਾ ਪੁੱਤਰ ਮਿਲ ਸਕੇ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਦੇਖੋ, ਤੁਸੀਂ ਛਪਾਰ ਦਾ ਮੇਲਾ ਜ਼ਰੂਰ ਦੇਖੋ, ਦੇਖਣ ਵੀ ਆਓ, ਪਰ ਇਸ ਵੀਰ ਤੇ ਨਜ਼ਰ ਵੀ ਰੱਖੋ। ਜੇ ਕਿਤੇ ਨਜ਼ਰ ਆਉਂਦਾ ਹੈ ਤਾਂ ਨੀਚੇ ਦਿੱਤੇ ਕੰਟੈਕਟ ਨੰਬਰ ਤੇ ਇਹਨਾਂ ਦੀ ਸੂਚਨਾ ਵੀ ਦਿਓ। ਦੇਖੋ, ਜਿੱਥੇ ਅਸੀਂ ਅੱਜ ਤੁਹਾਨੂੰ ਛਪਾਰ ਦਾ ਮੇਲਾ ਦਿਖਾਉਣ ਲੈ ਕੇ ਆਏ ਆ, ਉੱਥੇ ਸਾਨੂੰ ਇੱਕ ਬਜ਼ੁਰਗ ਮਿਲਦੇ ਨੇ ਜੋ ਕਿ ਇਹਨਾਂ ਨਾਲ ਗੱਲਬਾਤ ਕਰਦੇ ਆ। ਇਹ ਕਹਿੰਦੇ ਵੀ ਮੇਰਾ ਬੇਟਾ ਗੁੰਮ ਹੋ ਗਿਆ। ਇਹਨਾਂ ਤੋਂ ਪੁੱਛਦੇ ਆ ਵੀ ਕਦੋਂ ਗਿਆ ਸੀ, ਕੀ ਨਾਮ ਆ ਬੇਟੇ ਦਾ, ਜਿਹੜਾ ਥੋੜਾ ਜਿਹਾ ਸਾਨੂੰ ਦੱਸਣ ਤਾਂ ਜੋ ਅਸੀਂ ਮਾਧੀ ਇਸ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰ ਸਕੀਏ। ਮੈਂ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗਾ ਕਿ ਉਹਦੀ ਅੰਤ ਤੇ ਮੁੰਡੇ ਦੀ ਫੋਟੋ ਵੀ ਦਿਖਾਈ ਜਾਵੇ। ਸਤਿ ਸ਼੍ਰੀ ਅਕਾਲ ਜੀ।
ਕਿਲ੍ਹਾ ਰਾਏਪੁਰ ਤੋਂ ਜੀ।
ਕਿੱਥੋਂ, ਕਿੱਥੇ ਰਹਿੰਦੇ ਹੋ ਜੀ ਤੁਸੀਂ?
ਕਿਲ੍ਹਾ ਰਾਏਪੁਰ ਜੀ।
ਕਿਲ੍ਹਾ ਰਾਏਪੁਰ।
ਹਾਂਜੀ, ਖਾਰੇ ਖੂਹ ਕੋਲੇ ਜੀ।
ਜੀ, ਹੁਣ ਮੁੰਡਾ ਗੁੰਮਿਆ ਤੁਹਾਡਾ ਵੀ ਕਿੱਥੇ ਕਿੱਥੇ ਗੁੰਮਿਆ, ਕੀ ਨਾਮ ਆ?
ਪੰਜ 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 ਤਰੀਕ ਦਾ ਜੀ, ਰਾਜਵੀਰ ਸਿੰਘ।
ਜੀ।
ਸੱਤ ਵਜੇ ਤੋਂ ਗੁੰਮ ਹੋ ਗਿਆ ਜੀ ਉਹ, ਸਾਢੇ ਸੱਤ ਵਜੇ ਤੋਂ।
ਜੀ। ਜੀ।
ਤੇ ਉਹ ਲੱਭ ਨਹੀਂ ਰਿਹਾ ਜੀ।
ਆਹ ਬੱਚਾ ਵਾ ਜਿਹੜਾ ਰਾਜਵੀਰ ਸਿੰਘ ਬਿੱਲਾ, ਪਿਤਾ ਇਹਦੇ ਅਮਰਜੀਤ ਸਿੰਘ, ਪੰਜ ਨੌ ਦੋ ਹਜ਼ਾਰ ਪੱਚੀ ਦਿਨ ਸ਼ੁੱਕਰਵਾਰ ਨੂੰ ਗੁੰਮ ਹੋਇਆ, ਜਿਹਦੀ ਉਮਰ ਪੱਚੀ ਸਾਲ ਆ ਤੇ ਕੱਦ ਪੰਜ ਫੁੱਟ ਪੰਜ ਇੰਚ ਆ।
ਕਿਰਪਾ ਕਰਕੇ ਜਿਹੜਾ ਵੀ ਵੀਰ ਭਾਈ ਨੂੰ ਪਤਾ ਲੱਗਦਾ, ਉਹ ਇਹਨਾਂ ਦੀ ਮਦਦ ਜ਼ਰੂਰ ਕਰਨ। ਦੇਖੋ, ਇਹ ਕੋਈ ਦਾਨ ਨਹੀਂ ਮੰਗਦੇ, ਕੋਈ ਸੇਵਾ ਨਹੀਂ ਮੰਗ ਰਹੇ, ਇਹ ਸਿਰਫ ਆਪਣਾ ਇੱਕ ਬੇਟਾ ਮੰਗ ਰਹੇ ਨੇ ਕਿ ਜੀ ਮੇਰਾ ਬੇਟਾ ਘਰੋਂ ਗਿਆ ਪਰ ਅੱਜ ਤੱਕ ਮਿਲਿਆ ਨਹੀਂ। ਇਸ ਵੀਡੀਓ ਨੂੰ ਆਪਣੇ ਪੇਜਾਂ ਤੇ ਜ਼ਰੂਰ ਪਾ ਦਿਓ ਤਾਂ ਜੋ ਇਸ ਪਿਓ ਨੂੰ ਉਸ ਦਾ ਪੁੱਤਰ ਮਿਲ ਸਕੇ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਦੇਖੋ, ਤੁਸੀਂ ਛਪਾਰ ਦਾ ਮੇਲਾ ਜ਼ਰੂਰ ਦੇਖੋ, ਦੇਖਣ ਵੀ ਆਓ, ਪਰ ਇਸ ਵੀਰ ਤੇ ਨਜ਼ਰ ਵੀ ਰੱਖੋ। ਜੇ ਕਿਤੇ ਨਜ਼ਰ ਆਉਂਦਾ ਹੈ ਤਾਂ ਨੀਚੇ ਦਿੱਤੇ ਕੰਟੈਕਟ ਨੰਬਰ ਤੇ ਇਹਨਾਂ ਦੀ ਸੂਚਨਾ ਵੀ ਦਿਓ।